ਨਹੀਂ, ਫਿਰ ਸਾਨੂੰ ਸਮਝ ਪੈ ਜਾਣੀ ਵੀ ਸਾਡੀ ਜੀਵ ਆਤਮਾ ਵੀ ਕਦੇ ਨਹੀਂ ਮਰਨੀ। ਤੇ ਮਹਾਰਾਜ ਕਹਿੰਦੇ ਨਾ ਉਹ ਮਰਦਾ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ, ਆਪਣੀ ਜਿਹੜੀ ਪੰਜਾਬ ਦੀ ਯਾਤਰਾ ਉਹ ਅੱਜ ਖਤਮ ਹੋ ਗਈ ਜੀ। ਤੇ ਹੁਣ ਆਪਾਂ ਮਸਤੂਆਣਾ ਸਾਹਿਬ ਤੋਂ ਆਪਾਂ ਪਿੰਡ ਚੱਲੇ ਹਾਂ ਜੀ। ਤੇ ਲਗਭਗ 65 ਕੁ ਕਿਲੋਮੀਟਰ ਪੈ ਜਾਂਦਾ ਜੀ ਆਪਣਾ ਪਿੰਡ। ਤੇ ਸਵੇਰੇ ਹੁਣ 6:30 ਵਜੇ ਦਾ ਟਾਈਮ ਹੋ ਗਿਆ, ਲਗਭਗ 11:30, 12 ਵਜੇ ਤੱਕ ਪਹੁੰਚ ਜਾਵਾਂਗੇ ਆਪਾਂ ਪਿੰਡ। ਲਓ ਜੀ, ਪਹੁੰਚ ਗਏ ਬਰਨਾਲੇ ਆਪਾਂ। ਤੇ ਇੱਧਰਲੀ ਸਾਈਡ ਰਹਿ ਗਿਆ ਬਰਨਾਲਾ, ਸੱਜੇ ਹੱਥ ਵਾਲੀ ਸਾਈਡ, ਤੇ ਸਿੱਧਾ ਆਪਾਂ ਜਾਣਾ ਬਈ। ਵਧੀਆ ਆਪਾਂ ਟਾਈਮ ਨਾਲ ਪਹੁੰਚ ਗਏ। 9 ਕੁ ਵਜੇ ਹਜੇ, 8:30। ਤੇ ਵਧੀਆ ਟਾਈਮ ਨਾਲ ਪਹੁੰਚ ਗਏ ਬਾਈ। ਬਸ ਹੁਣ ਆਪਣੀ 2 ਘੰਟਿਆਂ ਦੀ ਵਾਟ ਰਹਿ ਗਈ ਇੱਥੋਂ ਪੂਰੀ, 2-2.5 ਘੰਟਿਆਂ ਦੀ। ਵਧੀਆ ਮੌਸਮ ਆ, ਬੱਦਲਵਾਈ ਜੀ ਹੈ ਨਹੀਂ, ਧੁੱਪ ਜੀ ਆ, ਮਤਲਬ ਵਧੀਆ ਹਵਾ ਚੱਲਦੀ। ਬਰਨਾਲਾ ਟੱਪ ਕੇ ਹੰਡਿਆਏ ਪਹੁੰਚਣ ਵਾਲੇ ਆ। ਇੱਕ ਆਹ ਰੋਡ ਜੀ ਜਾਂਦੀ ਆ ਸੱਜੇ ਹੱਥ ਮੋਗੇ ਵਿੱਚ ਦੀ। ਅੰਮ੍ਰਿਤਸਰ ਹੈਗਾ ਜੀ ਇੱਥੋਂ 178, ਜਲੰਧਰ 147 ਤੇ ਫਿਰੋਜ਼ਪੁਰ 162। ਉੱਥੇ ਉਹ ਮੁੜਦੀ ਆ ਬਈ ਰੋਡ ਜੀ ਸੱਜੇ ਹੱਥ। ਹੰਡਿਆਇਆ ਰਹਿ ਗਿਆ ਬਾਈ ਜੀ 2 ਕਿਲੋਮੀਟਰ। ਬਸ ਲਾ ਤੀ ਗੱਡੀ ਆਪਾਂ। ਬੜਾ ਆਨੰਦ ਆਉਂਦਾ ਬਈ ਸਾਈਕਲ ਚਲਾ ਕੇ ਤਾਂ ਸਵੇਰੇ ਸਵੇਰੇ ਤਾਂ। ਨਵੇਂ ਲੋਕ ਟੱਕਰਦੇ ਆ ਤੇ ਨਵੀਆਂ ਗੱਲਾਂ। ਬਹੁਤ ਲੋਕ ਟੱਕਰੇ ਬਈ ਆਪਾਂ ਨੂੰ, ਬਹੁਤ ਬਹੁਤ ਹੌਸਲਾ ਮਿਲਿਆ ਲੋਕਾਂ ਤੋਂ। ਕਿੱਥੇ ਚੱਲੇ ਹੋ ਬਾਈ ਜੀ, ਕਿੱਥੇ ਚੱਲੇ ਹੋ, ਕਿੱਥੇ ਚੱਲੇ ਹੋ ਭਾਜੀ, ਕਿੱਧਰਲੀ ਸਾਈਡ ਆਏ ਹੋ? ਆਈਂ ਗੱਲਾਂ ਚੱਲੀਆਂ, ਬੜਾ ਸਵਾਦ ਆਇਆ। ਇਹ ਰੋਡ ਜਾਂਦੀ ਆ ਬਈ ਅੰਮ੍ਰਿਤਸਰ ਜਲੰਧਰ ਵਾਲੀ, ਮੋਗਾ। ਵਾਰੋ ਵਾਰ ਦੀ ਬਰਨਾਲੇ ਵਾਲੀ ਸਾਈਡ।
ਟਾਈਮ ਹੋ ਗਿਆ ਜੀ, 10 ਵੱਜ ਗਏ ਤੇ ਆਪਾਂ ਜਿਉਂਦ ਪਿੰਡ ਪਹੁੰਚ ਗਏ ਜੀ ਰੋਡ ਤੇ। ਇੱਧਰ ਸਾਈਡ ਆ ਗਿਆ ਜੀ ਗੰਦਾ ਨਾਲਾ, ਜਿਹੜਾ ਆਪਣਾ ਨੂੰ ਉੱਥੋਂ ਧੁਰ ਤੱਕ ਹੀ ਟੱਕਰੀ ਗਿਆ, ਕਈ ਥਾਂ ਤੇ ਟੱਕਰ ਗਿਆ ਜੀ ਇਹ ਗੰਦਾ ਨਾਲਾ। ਇਹ ਹੁਣ ਅੱਗੇ ਬਸ ਕਾਫੀ ਦੂਰ ਨਿਕਲ ਜੂਗਾ, ਡੱਬਵਾਲੀ ਸਾਈਡ ਲੰਘ ਜਾਂਦਾ। ਬਸ ਲਗਭਗ ਹੁਣ 15-20 ਮਿੰਟ ਤੱਕ ਪਹੁੰਚ ਜਾਂਗੇ ਆਪਾਂ ਪਿੰਡ। ਬਹੁਤ ਵਧੀਆ ਸਫ਼ਰ ਰਿਹਾ ਜੀ ਆਪਣਾ ਤੇ ਬਹੁਤ ਬਹੁਤ ਵਧੀਆ ਸਪੋਰਟ ਮਿਲੀ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ। ਓ ਜੀ, ਕੀ ਹਾਲ ਆ ਬਾਈ? ਕੀ ਨਾਮ ਆ ਤੇਰਾ?
ਭਵਦੀਪ।
ਤੇਰਾ?
ਗੁਰਦੀਪ ਸਿੰਘ।
ਤੂੰ ਤਾਂ ਮੰਨੂ ਆ, ਮੈਂ ਜਾਣਦਾ। ਤੇਰਾ ਹੈ?
ਗੁਰਸ਼ਾਨ ਸਿੰਘ।
ਨਹੀਂ, ਵੱਡਾ ਪੱਕਾ ਨਾਮ ਕੀ ਆ?
ਰਾਜਵੀਰ ਸਿੰਘ ਜੀ।
ਤੇਰਾ ਵੀ?
ਗੁਰਸ਼ਾਨ ਸਿੰਘ।
ਤੇ ਆਪਾਂ ਹੁਣ ਸਾਈਕਲ ਤੇ ਕਰਕੇ ਆਏ ਆ ਪੰਜਾਬ ਦਾ ਟੂਰ, ਅੱਜ ਹੀ ਆਇਆ ਮੈਂ। ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਠੀਕ ਹੈ?
ਹਾਂਜੀ।
ਚੰਗਾ, ਮੰਨੂ ਇਹਨੂੰ ਦੱਸ ਦੀ, ਆਪਣਾ ਚੈਨਲ ਦਾ ਨਾਮ Happy Cycling Vlog ਆ, ਠੀਕ ਹੈ? ਚੰਗਾ।
ਹਾਂਜੀ।
ਤੇ ਫਿਰ ਆਪਾਂ ਉਹ ਜੀ ਇਹਨਾਂ ਨੇ ਬਣਾਉਣਾ ਰਾਵਣ ਤੇ ਬਾਂਸ ਲੈ ਕੇ ਗਏ ਆ ਤੇ ਆਪਣੇ ਨਾਲ ਮੰਨੂ ਵੀਰ। ਤੇ ਤੁਸੀਂ ਚਾਰ ਪੰਜ ਜਣੇ ਬਣਾ ਰਹੇ ਹੋ ਕਿ ਕੋਈ ਹੋਰ ਵੀ ਬਣਾ ਰਿਹਾ?
ਹੋਰ ਵੀ ਆ ਜੀ।
ਛੇ ਸੱਤ ਜਣੇ ਹੋ। ਊਂ ਮਤਲਬ ਥੋੜੀ ਬੱਚਾ ਪਾਰਟੀ ਆ।
ਹਾਂਜੀ।
ਠੀਕ ਹੈ, ਕਿੱਦੇ ਤਿਆਰ ਹੋ ਜਾਊਗਾ ਤੁਹਾਡਾ ਰਾਵਣ?
ਦੁਸਹਿਰੇ ਵਾਲੇ ਦਿਨ।
ਨਹੀਂ, ਦੁਸਹਿਰਾ ਕਿੰਨੀ ਤਰੀਕ ਦਾ?
2 ਦਾ ਜੀ।
2।
ਇੱਕ ਨੂੰ ਜੀ।
ਅੱਜ ਕਿੰਨੀ ਤਰੀਕ ਆ?
ਅੱਜ ਜੀ 26।
26, 27, ਫਿਰ ਥੋੜੀ ਦਿਨ ਰਹਿ ਗਏ, ਕਰ ਦੋਗੇ ਤਿਆਰ? ਪਟਾਕੇ ਪਟਾਕੇ ਵੱਡੇ ਪਾਇਓ, ਤੁਹਾਨੂੰ ਦੱਸਾਂ ਮੈਂ। ਠੀਕ ਹੈ।
ਪੈਸੇ ਇਕੱਠੇ ਕਰ। ਤੁਸੀਂ ਐਂ ਦੱਸੋ, ਦੇਖਣ ਆਉਂਗੇ ਜੀ?
ਜੇ ਤੂੰ ਕਹਿਣਾ ਫਿਰ ਤਾਂ ਆ ਜਾਂਗੇ।
ਆ ਜਾਓ ਜੀ।
ਫਿਰ ਤੁਹਾਨੂੰ ਆਖਿਆ ਇੱਕ ਕੰਮ ਕਰ ਦਿਓ ਆਪਣਾ।
ਹਾਂ ਬਈ, ਠੀਕ ਆ।
ਚਲੋ ਆ ਜਾਓ।
ਸਬਸਕ੍ਰਾਈਬ।
ਸਤਿ ਸ੍ਰੀ ਅਕਾਲ ਬਾਈ ਜੀ। ਤੇ ਅੱਜ ਆਪਣਾ ਬਾਈ ਹੈਪੀ ਆਇਆ ਸੀ ਸਾਈਕਲਿੰਗ ਕਰਕੇ, ਤੇ ਬਾਈ ਸਾਰੇ ਤੀਰਥ ਯਾਤਰਾ ਕੀਤੀ ਆ, ਸਾਰੇ ਗੁਰਦੁਆਰਿਆਂ 'ਚ ਜਾ ਕੇ ਆਇਆ ਬਾਈ। ਤੇ ਦੇਖੋ ਬਾਈ, ਅੱਜ ਸਾਰੇ ਮੈਂਬਰਾਂ ਨੇ ਅੱਜ ਸਨਮਾਨਿਤ ਕੀਤਾ। ਹਾਂਜੀ ਹੈਪੀ ਜੀ, ਤੁਸੀਂ ਬੋਲਣਾ ਚਾਹੋਗੇ ਕੁਛ?
ਬਸ ਬਾਈ ਜੀ, ਤੇ ਬਹੁਤ ਵਧੀਆ ਸਫ਼ਰ ਰਿਹਾ ਆਪਣਾ ਤੇ ਕੋਈ ਤੰਗ ਪਰੇਸ਼ਾਨੀ ਨਹੀਂ ਆਈ ਤੇ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਆਪਣੇ ਵਧੀਆ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰੇ ਤੇ ਆਪਣਾ ਟੀਮ ਦਾ ਸਾਥ ਕਰਕੇ ਬਹੁਤ ਵਧੀਆ ਲੱਗਿਆ ਜੀ। ਤੇ ਆਪਣਾ ਬਸ ਧੰਨਵਾਦ। ਲਓ ਜੀ, ਆਪਣੇ ਜਿਹੜੇ ਟੀਮ ਮੈਂਬਰ ਆ ਤੇ ਆਪਣਾ ਨੂੰ ਤੋਹਫਾ ਦੇ ਕੇ ਗਏ ਨੇ ਤੇ ਸਾਰੇ ਟੀਮ ਮੈਂਬਰਾਂ ਦਾ ਬਾਈ ਬਹੁਤ ਬਹੁਤ ਧੰਨਵਾਦ। ਤੇ ਆਪਣੇ ਵਿੱਕੀ ਮੈਂਬਰ ਆ, ਧੰਨਵਾਦ ਬਾਈ ਵਿੱਕੀ। ਓਕੇ ਜੀ, ਓਕੇ।